ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਸੁਣਾਉਂਦੇ ਆ ਇੱਕ ਹੋਰ ਪੁਰਾਣੀ ਹਿਸਟਰੀ, ਜਿਹੜੀਆਂ ਆਪਾਂ ਕਹਿੰਦੇ ਹੁੰਦੇ ਨੇ ਵੀ ਹੁਣ ਨੌਕਰੀਆਂ ਨਹੀਂ ਮਿਲਦੀਆਂ। ਪਹਿਲਾਂ ਸੁਣ ਲਓ ਕਿੱਥੇ ਕਿੱਥੇ ਨੌਕਰੀਆਂ ਆਪਣੇ ਬਜ਼ੁਰਗ ਕਰਦੇ ਹੁੰਦੇ ਸੀ, ਗਰੀਬ ਚਾਹੇ ਤਕੜੇ। ਨਹਿਰ ਦੇ ਉੱਤੇ ਬੇਲਦਾਰ ਬਣਨਾ, ਸੂਇਆਂ ਦੇ ਉੱਤੇ, ਜਿਹੜੇ ਸੂਏ ਹੁੰਦੇ ਸੀ ਪਾਣੀ ਵਾਲੇ, ਜਿਹਨਾਂ ਨੂੰ ਆਪਾਂ ਕੱਸੀਆਂ ਸੂਏ ਕਹਿੰਦੇ ਆ, ਉਹਨਾਂ ਦੇ ਉੱਤੇ ਬੇਲਦਾਰ, ਉਹਨਾਂ ਦੇ ਕੰਮ ਵਾਲੇ ਬੰਦੇ, ਦਰਖਤ ਸਾਂਗਣੇ, ਦਰਖਤਾਂ ਦੀ ਨਿਗਾਹ ਰੱਖਣੀ, ਪਟੜੀਆਂ ਦੀ ਨਿਗਾਹ ਰੱਖਣੀ, ਬਹੁਤ ਬੰਦੇ ਸੂਏ 'ਤੇ ਹੁੰਦੇ ਸੀ। ਅਤੇ ਬਹੁਤ ਬੰਦੇ ਹੁੰਦੇ ਸੀ ਨਹਿਰ ਦੇ ਆਪੋ ਆਪਣੇ ਪਿੰਡਾਂ ਦੇ ਵਿੱਚ। ਉੱਥੇ ਉੱਥੇ ਉਹਨੇ ਪਟੜੀ ਦੀ ਸਫਾਈ ਰੱਖਣੀ ਅਤੇ ਨਾਲੇ ਪਾਣੀ ਦੀ ਨਿਗਾਹ ਰੱਖਣੀ, ਨਾਲੇ ਦਰਖਤਾਂ ਦੀ ਨਿਗਾਹ ਰੱਖਣੀ। ਫੇਰ ਆ ਜਾਓ, ਉਦੋਂ ਬਾਅਦ ਤੁਸੀਂ ਫੌਜ ਦੀ ਨੌਕਰੀ ਆ ਜਾਓ। ਫੌਜ ਦੀ ਨੌਕਰੀ ਵੀ ਅੱਜ ਚੱਕਤੀ, ਉਹ ਵੀ ਚਾਰ ਸਾਲੀ ਕਰਤੀ ਇਹਨਾਂ ਨੇ, ਪੈਨਸ਼ਨ ਕੋਈ ਨਹੀਂ ਮਿਲਣੀ। ਅਤੇ ਫੇਰ ਆ ਜਾਓ ਸਾਧ ਸੰਗਤ, ਰੋਡਵੇਜ ਦੀਆਂ ਬੱਸਾਂ, ਉਹਨਾਂ ਦੀ ਨੌਕਰੀ ਚੱਕਤੀ, ਰੋਡਵੇਜ ਦੇ ਵਿੱਚ ਕੋਈ ਭਰਤੀ ਨਹੀਂ ਕਰਦੇ, ਉੱਥੇ ਵੀ ਬੱਸਾਂ ਹੀ ਚਲੇ ਜਾਂਦੀਆਂ। ਫਿਰ ਬਿਜਲੀ ਪ੍ਰਾਈਵੇਟ ਕਰਤੀ, ਬਿਜਲੀ ਦੇ ਵਿੱਚ ਮਹਿਕਮੇ ਦੇ ਵਿੱਚ ਕੋਈ ਨਹੀਂ ਬੰਦਾ ਭਰਤੀ ਹੁੰਦਾ। ਫੇਰ ਹੋਰ ਲਾ ਲਓ, ਪਟਵਾਰੀਆਂ ਦੀਆਂ ਨੌਕਰੀਆਂ ਘਟਾਤੀਆਂ, ਪਟਵਾਰੀ ਨਹੀਂ ਬਹੁਤੇ ਬਣ ਬਣਾਉਂਦੇ, ਪਟਵਾਰੀ ਥੋੜ੍ਹੇ ਆ। ਫਿਰ ਇਹਨਾਂ ਨੇ ਨੌਕਰੀਆਂ ਸੜਕਾਂ 'ਤੇ, ਜਿਹੜੀਆਂ ਜੀਟੀ ਰੋਡ 'ਤੇ ਬੇਲਦਾਰੀਆਂ ਹੁੰਦੀਆਂ ਸੀ, ਸੜਕਾਂ 'ਤੇ ਆਪਾਂ ਦੇਖਦੇ ਰਹੇ ਹਾਂ ਨਾ, ਵੇਖ ਚਾਹਾਂ ਜਿਹੀਆਂ ਕਰੀ ਜਾਂਦੇ ਹੁੰਦੇ ਸੀ ਬੈਠੇ ਗਰੀਬ ਲੋਕ, ਸਾਈਕਲਾਂ ਜਿਹਾਂ 'ਤੇ ਆਉਂਦੇ, ਪਾਣੀ ਛਿੜਕਦੇ, ਬੂਟੇ ਲਾਉਂਦੇ ਹੁੰਦੇ ਸੀ ਜੀਟੀ ਰੋਡ ਦੇ ਨਾਲ ਨਾਲ, ਪਾਣੀ ਕੱਢਣਾ ਬਾਹਰ ਅਤੇ ਆਪਦਾ ਇਲਾਕਾ, ਆਪਦਾ ਏਰੀਆ ਸਵਾਰਨਾ, ਉਵੇਂ ਨਹਿਰਾਂ 'ਤੇ ਸਵਾਰਦੇ ਸੀ। ਅਤੇ ਪੰਜਾਬ ਰੋਡਵੇਜ਼ ਦੇ ਬੱਸਾਂ ਦੇ ਵਿੱਚ ਰੱਖਦੇ, ਫੌਜ 'ਚ ਬੰਦੇ ਰੱਖਦੇ ਹੁੰਦੇ ਸੀ। ਹੋਰ ਵੀ ਬਹੁਤ ਨੌਕਰੀਆਂ ਜਿਹੜੀਆਂ ਕਿ ਮੇਰੇ ਯਾਦ ਨਹੀਂ ਹੈ, ਉਹਨਾਂ ਨੌਕਰੀਆਂ ਤੋਂ ਆਪਾਂ ਨੂੰ ਖਾਰਜ ਕਰਿਆ, ਚੱਕਤੀਆਂ ਪੰਜਾਬ ਦੇ ਵਿੱਚੋਂ। ਹੁਣ ਨੌਕਰੀ ਤਾਂ ਹੈ ਹੀ ਕੋਈ ਨਹੀਂ। ਸਾਸ ਮਾਸਟਰ, ਹਾਂ, ਪਰ ਸਕੂਲ, ਪੰਜਾਬੀ ਸਕੂਲ ਹੁੰਦੇ ਸੀ, ਉਹ ਚੱਕਤੇ। ਫਿਰ ਆਪਣੇ ਸਰਕਾਰੀ ਕਾਲਜ ਹੁੰਦੇ ਸੀ ਆਪਣੇ ਆਪ ਦੇ, ਉਹ ਚੱਕਤੇ। ਉਹਨਾਂ ਦੇ ਵਿੱਚ ਪ੍ਰਿੰਸੀਪਲ, ਲੈਕਚਰਾਰ, ਹੋਰ ਵੱਡੇ ਪ੍ਰਿੰਸੀਪਲ ਹੋਰ ਰੱਖੇ ਹੁੰਦੇ ਸੀ। ਇਸ ਤਰ੍ਹਾਂ ਮਾਸਟਰ ਬਹੁਤ ਹੁੰਦੇ ਸੀ ਪੜ੍ਹਾਉਣ ਵਾਸਤੇ, ਖੇਡਾਂ ਕਰਾਉਣੀਆਂ, ਖੇਡ ਮਾਸਟਰ ਐਂ ਹੋਣੇ, ਉਹ ਵੀ ਚੱਕਤੇ, ਉਹ ਵੀ ਹੈ ਨਹੀਂ ਕੋਈ ਨੌਕਰੀ ਹੈਂ। ਸਾਧ ਸੰਗਤ, ਦੱਸੋ ਵੀ ਹੁਣ ਨੌਕਰੀ ਰਹਿ ਕਿੱਥੇ ਗਈ, ਕਿੱਥੇ ਲੱਗਣੀ ਹੈ? ਇਹ ਨੌਕਰੀਆਂ ਠਾਈਆਂ ਕਰਕੇ ਆਪਣੇ ਬੱਚੇ ਬਾਹਰ ਨੂੰ ਜਾਣਾ ਸ਼ੁਰੂ ਕਰਿਆ ਆਪਣੇ ਬੱਚਿਆਂ ਨੇ। ਨੌਕਰੀ ਕਿਹਨੂੰ ਮਿਲਣੀ ਆ? ਕਿਸੇ ਨੂੰ ਨਹੀਂ ਮਿਲਣੀ, ਜਦੋਂ ਹੈ ਹੀ ਨਹੀਂ ਨੌਕਰੀਆਂ, ਮਿਲਣਗੀਆਂ ਕਿੱਥੇ? ਸਭ ਤਾਂ ਨੌਕਰੀਆਂ ਤਾਂ ਚੱਕਤੀਆਂ, ਪ੍ਰਾਈਵੇਟ ਕਰਤਾ ਸਭ ਕੰਮ। ਨਹਿਰ 'ਤੇ ਕੋਈ ਨਹੀਂ, ਬਿਜਲੀ ਘਰ 'ਚ ਬਿਜਲੀ ਵਾਸਤੇ ਕੋਈ ਨਹੀਂ, ਬਿਜਲੀ ਵਾਲੇ ਬੰਦੇ ਪ੍ਰਾਈਵੇਟ ਕਰਤੇ।
ਉਹ ਵੀ ਪ੍ਰਾਈਵੇਟ ਹੋ ਗਈ। ਜੇ ਅੱਜ ਬਿਜਲੀ ਖਰਾਬ ਹੋ ਜਾਂਦੀ ਹੈ, ਕੋਈ ਲੋਟ ਹੀ ਨਹੀਂ ਕਰਦਾ। ਇਹ ਵੀ ਗਿਆ। ਨਹਿਰ ਵਾਲਾ ਗਿਆ, ਜਿਹੜੇ ਅੱਗੇ ਬੇਲਦਾਰ ਨਹਿਰ 'ਤੇ ਮੇਟ ਬੈ ਬੇਲਦਾਰ ਹੋਰ ਇਸ ਤਰ੍ਹਾਂ ਹੁੰਦੇ ਸੀ, ਉਹ ਵੀ ਗਏ। ਨਹਿਰ ਦੀ ਪਟੜੀ ਸਾਫ਼ ਰੱਖਣੀ, ਹੁਣ ਪਟੜੀਆਂ ਦਾ ਕੀ ਹਾਲ ਹੈ, ਉਹ ਵੀ ਗਿਆ ਸਮਾਂ। ਫਿਰ ਸੂਇਆਂ ਦੇ ਉੱਤੇ ਬੇਲਦਾਰ ਮੇਟ ਹੁੰਦੇ ਸੀ, ਉਹ ਵੀ ਸਮਾਂ ਗਿਆ, ਪਟੜੀ ਬਣਾਈ ਹੁੰਦੀ ਸੂਏ ਦੀ। ਫਿਰ ਕੱਸੀਆਂ 'ਤੇ ਬੰਦੇ ਰੱਖੇ ਹੁੰਦੇ ਸੀ ਵੀ ਕੋਈ ਪਾਣੀ ਨਾ ਖਰਾਬ ਕਰੇ, ਉਹ ਵੀ ਸਮਾਂ ਗਿਆ। ਫਿਰ ਆ ਜਾਓ ਬੱਸਾਂ ਦੇ ਵਿੱਚ, ਸਰਕਾਰੀ ਬੱਸਾਂ ਸਰਕਾਰੀ ਬੱਸਾਂ ਹੀ ਚੱਕੀ ਜਾਂਦੇ ਆ, ਹੌਲੀ ਹੌਲੀ ਪ੍ਰਾਈਵੇਟ ਚੱਲੀ ਜਾਂਦੀਆਂ, ਉਹਨਾਂ 'ਚ ਡਰਾਈਵਰ ਕੰਡਕਟਰ ਚੱਕ ਤੇ, ਹੈ ਨਹੀਂ ਗਾ ਕੋਈ। ਫਿਰ ਕਾਲਜਾਂ ਦੇ ਵਿੱਚ ਲਾ ਲਓ, ਉਹ ਚੱਕਤਾ। ਫਿਰ ਸਕੂਲਾਂ 'ਚ ਉਹ ਚੱਕਤਾ ਹੈਂ, ਅਤੇ ਪੁਲਿਸ 'ਚੋਂ ਚੱਕ ਤੇ, ਬਹੁਤ ਪੁਲਿਸ ਘੱਟ ਕੱਟ ਕਰਤੀ। ਯਾਰ ਹੈ ਹੀ ਨਹੀਂ ਹੈ, ਸਮਾਂ ਹੀ ਹੈ ਨਹੀਂ, ਦੱਸੋ ਕੀ ਕਰੀਏ, ਕਿੱਥੇ ਜਾਣ ਆਪਣੇ ਮੁੰਡੇ? ਪਰ ਮੁੰਡਾ ਵੀ ਇੱਕ ਇੱਕ ਰਹਿ ਗਿਆ, ਕਿੱਥੇ ਨੌਕਰੀਆਂ 'ਤੇ ਲੱਗਣਗੇ ਇਹ? ਇੱਕ ਇੱਕ ਬੱਚਾ ਹਰੇਕ ਦੇ, ਇੱਕ ਕੁੜੀ ਇੱਕ ਮੁੰਡਾ। ਇਹ ਵੀ ਬਹੁਤ ਕਮੀ ਆ ਆਪਣੇ। ਘੱਟੋ ਘੱਟ ਇੱਕ ਜਣੇ ਦੇ ਚਾਰ ਬੱਚੇ ਹੋਣੇ ਜ਼ਰੂਰੀ ਹੈ, ਇੱਕ ਕੁੜੀ ਤਿੰਨ ਮੁੰਡੇ। ਜੇ ਉਹ ਤਿੰਨ ਮੁੰਡੇ ਯਾਰ ਆਪੋ ਆਪਦਾ ਕਾਰੋਬਾਰ ਵਧਾ ਲੈਣਗੇ, ਆਪੇ ਕੰਮ ਕਰਨਗੇ, ਖਾ ਲੈਣਗੇ ਯਾਰ। ਆਪਣਾ ਜਿਹੜਾ ਫਰਜ਼ ਉਹ ਪੂਰਾ ਕਰੀਏ। ਆਪਣੇ ਬਜ਼ੁਰਗ ਕਿਤੇ ਭੁੱਖੇ ਮਰਦੇ ਹੁੰਦੇ ਸੀ ਉਹ ਯਾਰ, ਜਿਨ੍ਹਾਂ ਦੇ ਪੰਜ ਪੰਜ ਸੱਤ ਸੱਤ ਹੁੰਦੇ ਸੀ, ਦਸ ਦਸ ਵੀ ਕਈਆਂ ਦੇ ਸੀਗੇ, ਬਾਰਾਂ ਬਾਰਾਂ ਵੀ ਸੀਗੇ ਕਈਆਂ ਦੇ। ਉਹ ਬਜ਼ੁਰਗ ਭੁੱਖੇ ਮਰੇ? ਉਹਨਾਂ ਨੂੰ ਤਾਂ ਆਪਾਂ ਲੋਚਦੇ ਵੀ ਅੱਜ ਹੁੰਦੇ ਉਹ, ਉਹ ਆਪਾਂ ਨੂੰ ਦੇਖਦੇ, ਉਹ ਕਹਿੰਦੇ ਵੀ ਆਹ ਪੰਜਾਬ ਤੁਹਾਨੂੰ ਦੇ ਕੇ ਗਏ ਸੀ ਯਾਰ, ਤੁਹਾਨੂੰ ਪੰਜਾਬ ਪੁਰਾਣਾ ਸੀ ਯਾਰ, ਕਿਹੋ ਜਿਹਾ ਛੱਡ ਕੇ ਗਏ ਸੀ ਅਤੇ ਤੁਸੀਂ ਇਹ ਪੰਜਾਬ ਦਾ ਯਾਰ ਬਣਾ ਕੀ ਦਿੱਤਾ? ਉਹਨਾਂ ਦੀਆਂ ਰੂਹਾਂ ਕਿਤੇ ਅੱਜ ਆ ਕੇ ਮਿਲ ਪੈਣ ਅਤੇ ਉਹ ਪੁੱਛਣ ਆਪਾਂ ਨੂੰ ਵੀ ਤੁਹਾਨੂੰ ਯਾਰ ਇਹੋ ਜਿਹਾ ਪੰਜਾਬ ਦੇ ਕੇ ਗਏ ਸੀ ਜਿਹਦਾ ਤੁਸੀਂ ਇੰਨਾ ਬੁਰਾ ਹਾਲ ਕਰਤਾ ਯਾਰ, ਤੁਸੀਂ ਆਪਦੇ ਘਰਾਂ ਦੇ ਵਿੱਚ ਹੀ ਨਹੀਂ ਯਾਰ ਸਮਝਦੇ। ਕਿੱਡੇ ਕਿੱਡੇ ਡੂੰਘੇ ਤੁਸੀਂ ਬੋਰ ਕਰੀ ਬੈਠੇ ਆ ਯਾਰ, ਪਾਣੀ ਦੀ ਤੁਸੀਂ ਕਿੱਲਤ ਹੀ ਨਹੀਂ ਕਦੇ, ਪਸ਼ੂਆਂ 'ਤੇ ਹੀ ਪਾਈ ਜਾਂਦੇ ਸਾਰੀ ਦਿਹਾੜੀ, ਲੀੜੇ ਧੋਣ ਲੱਗਦੇ ਆ ਲੀੜਿਆਂ 'ਤੇ ਹੀ ਪਾਈ ਜਾਂਦੇ ਆ ਸਾਰੀ ਦਿਹਾੜੀ, ਟਰੈਕਟਰ ਧੋਣ ਲੱਗ ਗਏ ਟਰੈਕਟਰ 'ਤੇ ਹੀ ਪਾਈ ਜਾਂਦੇ, ਗੱਡੀ ਧੋਣ ਲੱਗ ਗਏ ਗੱਡੀ 'ਤੇ, ਕੋਈ ਪਾਣੀ ਦੀ ਕਦਰ ਨਹੀਂ ਯਾਰ। ਅੱਗੇ ਬੁੜਿਆਂ ਵੇਲੇ ਤੌੜੇ ਭਰ ਕੇ ਪਾਣੀ ਦੇ ਰੱਖਦੇ ਹੁੰਦੇ ਸੀ, ਕਿੱਲਤ ਹੁੰਦੀ ਸੀ ਅਤੇ ਦੂਜੇ ਤੀਜੇ ਦਿਨ ਬੰਦਾ ਨਹਾਉਂਦਾ ਵੀ ਦੂਜੇ ਤੀਜੇ ਦਿਨ ਹੁੰਦਾ ਸੀ ਅਤੇ ਉਹਨਾਂ ਬੁੜਿਆਂ ਦੇ ਜੁੱਸੇ ਦੇਖਣ ਵਾਲੇ ਸੀ। ਹੁਣ ਤਾਂ ਨਹਾ ਨਹਾ ਹੀ ਘਸਾਏ ਪਏ ਆ ਕਈਆਂ ਦੇ, ਦਿਹਾੜੀ 'ਚ ਦੋ ਦੋ ਤਿੰਨ ਤਿੰਨ ਵਾਰੀ ਨਹਾਉਂਦੇ ਹੋਣਗੇ। ਸਾਬਣ ਲਾ ਲਾ, ਉਹ ਸਾਬਣ ਵੀ ਨਹੀਂ ਸੀ ਲਾਉਂਦੇ ਵਿਚਾਰੇ, ਸਰ੍ਹੋਂ ਦਾ ਤੇਲ ਹੁੰਦਾ ਸੀ ਇਹਨਾਂ ਕੋਲ, ਕੇਸੀ ਕੂਸੀ ਨਹਾ ਲੈਣਾ ਸਰ੍ਹੋਂ ਲੱਸੀ ਨਾਲ। ਕਈਆਂ ਦਿਨਾਂ ਦੀ ਲੱਸੀ ਰੱਖੀ ਹੋਣੀ, ਉਹਦੇ ਨਾਲ ਕੇਸੀ ਨਹਾਉਣਾ, ਫਿਰ ਸਰ੍ਹੋਂ ਦਾ ਤੇਲ ਲਾ ਲੈਣਾ, ਜੁੱਤੀਆਂ ਨੂੰ ਤੇਲ ਲਾਈ ਜਾਣਾ। ਹੁਣ ਤਾਂ ਯਾਰ ਪਤਾ ਨਹੀਂ ਕਿੰਨੇ ਕਿੰਨੇ ਵਾਲੇ ਬੂਟ ਪਾਏ ਆ। ਉਦੋਂ ਬਜ਼ੁਰਗਾਂ ਕੋਲੇ ਮੇਚ ਦੇ ਕੇ ਬਣਵਾਉਣੀ ਇੱਕ ਅੱਧੀ ਜੁੱਤੀ, ਕਈ ਵਾਰ ਸਿਆਲ ਪੈਣਾ ਉਹ ਵੀ ਲੰਘ ਜਾਣਾ ਬਿਨਾਂ ਜੁੱਤੀ ਤੋਂ ਹੀ, ਨੰਗੇ ਪੈਰੀਂ, ਪੈਰ ਪਾਟ ਜਾਣੇ।
ਅਤੇ ਦੁਖਣੇ ਪੈਰ ਰਾਤ ਨੂੰ ਜਦੋਂ ਪੈਣਾ, ਬੜੇ ਯਾਰ ਖੁੱਦੋ ਖੁੰਡੀ ਖੇਡਣਾ ਯਾਰ, ਉਹ ਸਮਾਂ ਹੈ ਨਹੀਂ। ਖੁੱਦੋ ਖੁੰਡੀ ਬਹੁਤ ਇੱਥੇ ਕੱਪੂ ਕੇ ਘਰ ਦੇ ਨਾਲ ਇੱਥੇ ਬਹੁਤ ਖੇਡਣਾ ਯਾਰ। ਹੋਰ ਖੇਡਣਾ ਟਰੈਕਟਰ ਟਰੂਕਟਰ ਬਣਾ ਕੇ ਮਿੱਟੀ ਦੇ ਗਲੋਲੇ ਜਿਹੇ ਬਣਾ ਬਣਾ ਖੇਡੀ ਜਾਣਾ, ਤੀਰ ਇੱਕ ਦੂਜੇ ਦੇ ਮਾਰਨੇ ਯਾਰ, ਉਹ ਖੇਡਾਂ ਖੇਡੀ ਜਾਣੀਆਂ। ਵਾਹਿਗੁਰੂ, ਕੌਡੀ ਖੇਡੀ ਜਾਣਾ, ਇਹ ਜਿਹੀਆਂ ਖੇਡਾਂ ਹੁੰਦੀਆਂ ਸੀ ਉਦੋਂ। ਚੁੱਪ ਕੌਡੀ ਖੇਡਣਾ, ਇੱਕ ਦੂਜੇ ਨੂੰ ਕਹਿਣਾ ਚੁੱਪ ਕਰਾ ਤੀ ਤੇਰੀ, ਬੱਸ ਕਰ, ਜਿਹਨੂੰ ਫੜ ਲਿਆ ਮੰਦੋਲ ਦੇਣਾ। ਕੋਟਲਾ ਛਪਾਕੀ ਖੇਡਣਾ ਯਾਰ, ਕੋਈ ਜਾਣਦਾ ਹੋਣਾ ਕੋਟਲਾ ਛਪਾਕੀ ਕੀ ਹੁੰਦਾ? ਕੋਟਲੇ ਵੱਟ ਕੇ ਦੇ ਤੇਰੇ ਦੀ ਦੇ ਤੇਰੇ ਦੀ ਹੋਣੀ। ਸਾਡੇ ਖੇਡਦੇ ਗੁਆਂਢ 'ਚ ਜਦੋਂ ਵਾਰੀ ਆਈ ਨਾ ਜਿਹਦੀ, ਅਤੇ ਖਜਾਮਤ ਆ ਜਾਂਦੀ ਸੀ, ਮਾਰ ਮਾਰ ਕੋਲੇ ਮੂੰਹ ਘੁਮਾਉਂਦੇ ਸੀ, ਸਾਰੇ ਇੱਕੋ ਜਿਹੇ ਹੀ ਹੁੰਦੇ ਸੀ। ਐਂ ਸੀ ਪੁਰਾਣੀਆਂ ਖੇਡਾਂ ਯਾਰ, ਪੁਰਾਣੇ ਪੰਜਾਬ ਦੀਆਂ। ਇਹਨਾਂ ਗੱਲਾਂ ਨੂੰ ਯਾਦ ਕਰ ਕਰਕੇ ਯਾਰ ਬਹੁਤ ਚਿੱਤ ਖਰਾਬ ਹੋ ਜਾਂਦਾ ਵੀ ਹੇ ਮਹਾਰਾਜ, ਕਿਤੇ ਉਹ ਸਮਾਂ ਆਊਗਾ ਯਾਰ? ਨਹੀਂ ਆਉਣਾ ਯਾਰ। ਨਾ ਉਹ ਘਰ ਆਉਣੇ ਆ, ਨਾ ਉਹ ਖੂਹ ਆਉਣੇ ਆ, ਨਾ ਉਹ ਡੋਲ ਆਉਣੇ ਆ, ਨਾ ਉਹ ਤੌੜੇ ਆਉਣੇ ਆ, ਨਾ ਉਹ ਓਕ ਲਾ ਕੇ ਪੀਣ ਵਾਲਾ ਜਾਂ ਚੀਗੀ ਲਾ ਕੇ ਕੱਸੀਆਂ 'ਚ ਪੀਂਦੇ ਹੁੰਦੇ, ਉਹ ਸਮਾਂ ਆਉਣਾ ਯਾਰ। ਕਿਉਂ ਪਾਣੀ ਆਪਾਂ ਪੀਂਦੇ, ਚੀਗੀ ਕਿੱਥੇ ਲਾਵਾਂਗੇ? ਉਹ ਪਾਣੀ ਚੀਗੀ ਵਾਲੇ ਆ ਹੁਣ, ਉਹਨਾਂ ਦਾ ਜ਼ਹਿਰਾਂ ਫਿਰਦੀਆਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉੱਥੇ ਪਸ਼ੂਆਂ ਨੇ ਪੀ ਜਾਣਾ, ਉੱਥੇ ਬੰਦੇ ਨੇ ਪੀ ਜਾਣਾ ਯਾਰ। ਦਸ ਦਸ ਪਸ਼ੂ ਹੋਣੇ, ਚਾਰ ਕੇ ਲਿਆਉਣੇ, ਫਿਰ ਹੱਥ ਨੇ ਮਾਇਆ ਨੇ ਦੁੱਧ ਪਿਆਉਣਾ, ਚਾਅ ਨਾਲ ਦੁੱਧ ਪੀਣਾ, ਦਹੀਂ ਖਾਣਾ, ਲੱਸੀ ਪੀਣੀ। ਤਿਉੜ ਹੁਣ ਵਾਲੇ ਤਾਂ ਜਵਾਕਾਂ ਨੂੰ ਤਿਉੜ ਦਾ ਹੀ ਨਹੀਂ ਪਤਾ ਵੀ ਤਿਉੜ ਕਿਹਨੂੰ ਕਹਿੰਦੇ ਆ। ਜਿਹੜਾ ਤਿਉੜ ਹੁੰਦਾ ਨਾ, ਤਿਉੜ ਆਪਾਂ ਪੀਂਦੇ ਹਾਂ ਦਹੀਂ ਦੇ ਵਿੱਚ ਧਾਰਾਂ ਮਾਰ ਕੇ ਦੁੱਧ ਦੀਆਂ ਅਤੇ ਤੱਤੀਆਂ ਤੱਤੀਆਂ ਅਤੇ ਵਿੱਚ ਠੰਡੇ ਦਹੀਂ 'ਚ, ਅਤੇ ਉਹਨੂੰ ਤਿਉੜ ਕਹਿੰਦੇ ਆ। ਫਿਰ ਪੀਣਾ, ਨਜ਼ਾਰਾ ਆ ਜਾਣਾ। ਇਹ ਗੱਲਾਂ, ਛੋਲਿਆਂ ਦੇ ਦਾਣੇ ਚੱਬਣੇ, ਮੱਕੀ ਦੇ ਦਾਣੇ ਬਣਾ ਕੇ ਚੱਬਣੇ, ਫਿਰ ਕਣਕ ਜਿਹੀ ਪਿਹਾ ਕੇ ਲਿਆਉਣੀ, ਉਹਦੇ 'ਚ ਗੁੜ ਜਿਹਾ ਪਾ ਕੇ ਅਤੇ ਮੁਰਮਰੇ ਜਿਹੇ ਬਣਾ ਲੈਣੇ, ਮਰੂੰਡਾ ਜਿਹਾ, ਉਹ ਖਾਣੇ। ਬੀਬੀ ਉਹਨਾਂ ਨੇ ਕਹਿਣਾ ਤੁਹਾਨੂੰ ਦਾਣੇ ਭਿੰਨਾ ਕੇ ਦਊਂਗੀ ਅਤੇ ਪਾਣੀ ਪਿਆਓ ਪਸ਼ੂਆਂ ਨੂੰ। ਅਸੀਂ ਪਾਣੀ ਪਿਆਈ ਜਾਣਾ ਦਾਣੇ ਖਾਣ ਦੇ ਮਾਰਿਆਂ ਨੇ। ਐਂ ਹੁੰਦਾ ਸੀ ਉਦੋਂ ਸਮਾਂ। ਪਸ਼ੂ ਪਿਆਉਣੇ ਖੂਹ 'ਤੇ, ਨਾਨੇ ਹੋਣਾਂ ਨੇ, ਬਾਪੂ ਨੇ ਛੱਡ ਕੇ ਆ ਜਾਣਾ ਅਤੇ ਮਾਸੀ ਹੋਣਾਂ ਨੇ ਉਹਨਾਂ ਨੂੰ ਡੋਲਾਂ ਦੇ ਨਾਲ ਪਾਣੀ ਪਿਆਈ ਜਾਣਾ। ਦੋ ਡੋਲ ਖਿੱਚਦੇ ਹੁੰਦੇ, ਚਾਰ ਪੰਜ ਡੋਲ ਚੱਲਦੇ ਹੁੰਦੇ ਸੀ ਇੱਕ ਖੂਹ 'ਤੇ। ਐਂ ਸੀ ਸਮਾਂ। ਤੌੜੇ ਭਰ ਕੇ ਘਰੇ ਰੱਖੇ ਹੁੰਦੇ ਸੀ, ਉਹਨਾਂ 'ਚੋਂ ਪਾਣੀ ਪੀਣਾ, ਉਹਨਾਂ ਦੇ ਵਿੱਚ ਹੀ ਨਹਾਉਣਾ। ਨਲਕਾ ਕਿਸੇ ਦੇ ਹੁੰਦੇ, ਫੇਰ ਲੱਗੇ ਹੌਲੀ ਹੌਲੀ ਨਲਕੇ, ਫਿਰ ਖੂਹ ਲੱਗਣ ਲੱਗ ਗਏ।
ਆਹ ਦੂਜੇ ਬੋਰ ਆ, ਇੰਜਣ ਆਉਣ ਲੱਗ ਗਏ। ਐਂ ਸਮਾਂ ਬਦਲਦਾ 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 ਹੌਲੀ ਹੌਲੀ ਬਦਲ ਗਿਆ ਸਾਧ ਸੰਗਤ। ਪਹਿਲਾਂ ਬੀਜਣਾ ਬੀਜ ਦਿੰਦੇ ਸੀ ਛੋਲੇ ਅਤੇ ਕਣਕ ਇਕੱਠੀ, ਫਿਰ ਹੌਲੀ ਹੌਲੀ ਰੇਹ ਪਾ ਕੇ ਕਣਕ ਬੀਜਣ ਲੱਗ ਗਏ। ਫਿਰ ਮਸ਼ੀਨਾਂ ਆ ਗਈਆਂ ਬੀਜਣ ਬਲਦਾਂ ਵਾਲੀਆਂ, ਫਿਰ ਟਰੈਕਟਰਾਂ ਵਾਲੀਆਂ ਆ ਗਈਆਂ। ਐਂ ਸਮਾਂ ਵੱਧਦਾ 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 ਵੱਧ ਗਿਆ। ਅੱਜ ਦੇਖ ਲਓ ਪੰਜਾਬ ਦਾ ਕੀ ਹਾਲ ਆ। ਇੱਕ ਨਾਂ ਹੀ ਲਈ ਜਾਂਦੇ ਹਾਂ ਪੰਜਾਬ ਆ, ਪਰ ਹੈ ਨਹੀਂ ਪੰਜਾਬ, ਉਹ ਉੱਡ ਗਿਆ ਤੋਤੇ ਵਾਂਗੂ। ਹੁਣ ਤਾਂ ਅਡਵਾਨੀ ਸ਼ਵਾਨੀ ਹੁਣੀ ਬੜੇ ਵੇ ਆ, ਰਾਜੇ ਵੜਿੰਗ ਵਰਗੇ ਬੜੇ ਆ ਪੰਜਾਬ 'ਚ, ਭਗਵੰਤ ਮਾਨ ਵਰਗੇ ਬੜੇ ਵੇ ਆ। ਜੇ ਕੋਈ ਗੱਲ ਪੰਜਾਬ ਦੀ ਕਰਦਾ, ਉਹਨੂੰ ਚੱਕ ਕੇ ਡਿਬਰੂਗੜ੍ਹ ਮਾਰਦੇ ਆ। ਕਿਉਂ ਤੂੰ ਉਲਟ ਭੜਕਾਉਣਾ ਜਵਾਕਾਂ ਨੂੰ? ਮਹਾਰਾਜਾ ਰਣਜੀਤ ਸਿੰਘ ਨੇ ਭੜਕਾਇਆ ਸੀ, ਉਹਨੇ ਰਾਜ ਕਰਿਆ, ਸਾਰੇ ਡੱਕਰ ਡੱਕਰ ਕੇ ਇਕੱਠੇ ਕਰ ਲਏ ਇੱਕ ਥਾਂ ਸਾਰੇ ਕਰਡੇ ਕਰਕੇ। ਉਦੋਂ ਉਹ ਵੀ ਐਵੇਂ ਸੀ, ਉਹਨੂੰ ਵੀ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਇਹ ਐਂ ਕਰਦਾ। ਫਿਰ ਜਦੋਂ ਉਹਨੇ ਰਾਜ ਕਰਿਆ, ਫਿਰ ਪਤਾ ਲੱਗਿਆ ਵੀ ਰਾਜ ਐਂ ਕਰੀਦਾ। ਇਹੋ ਜਿਹੀਆਂ ਗੱਲਾਂ ਸਾਧ ਸੰਗਤ। ਅੱਜ ਤੋਂ ਕਥਾ ਵਿਚਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।